ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲਾਈਵ ਹੋਏ ਹਾਂ ਵੀਰ ਗੁਰਜੰਟ ਸਿੰਘ ਲਈ, ਜਿਸ ਨੇ ਇੱਕ ਵਧੀਆ ਮੁੱਦਾ ਚੁੱਕਿਆ ਲੱਚਰਤਾ ਦੇ ਖਿਲਾਫ, ਗੰਦੇ ਸਿੰਗਰਾਂ, ਲੰਡੂ ਸਿੰਗਰਾਂ ਲਈ। ਅਤੇ ਕਈ ਵਿਰੋਧੀ ਉਹਨੂੰ ਤੂੰ ਗਲਤ ਹੈ, ਤੂੰ ਚੰਗਾ ਹੈ, ਕੋਈ ਮਾੜਾ ਹੈ, ਸਾਰੇ ਕਹਿ ਰਹੇ ਨੇ। ਦੇਖੋ ਵੀਰੋ, ਅਗਲਾ ਜੋ ਕਰ ਰਿਹਾ ਸਹੀ ਕਰ ਰਿਹਾ। ਤੁਸੀਂ ਕੀ ਕਹਿੰਦੇ ਹੋ? ਅੱਛਾ ਜੀ, ਵਿਊਜ਼ ਲੈਣ ਲਈ ਤੁਸੀਂ ਵੀਡੀਓ ਪਾਉਂਦੇ ਹੋ। ਵੀਰ, ਤੁਸੀਂ ਵੀ ਤਾਂ ਵੀਡੀਓ ਪਾ ਹੀ ਰਹੇ ਹੋ, ਤੁਸੀਂ ਕੀ ਵਿਊਜ਼ ਨਹੀਂ ਲੈਣੇ? ਤੁਸੀਂ ਕਾਹਦੇ ਲਈ ਪਾ ਰਹੇ ਹੋ? ਉਹ ਅਗਲਾ ਜੋ ਕਰ ਰਿਹਾ ਕਰ ਲੈਣ ਦਿਓ। ਹੁਣ ਤੁਸੀਂ ਬੈਠੋ ਮੇਰੇ ਸਾਹਮਣੇ, ਜੇ ਚਮਕੀਲਾ ਹੁੰਦਾ ਤੁਸੀਂ ਆਪਣੇ ਟੱਬਰ ਚ ਲਾ ਲੈਂਦੇ? ਉਹੀ ਆਪਣੀਆਂ ਮਾਰੀ ਜਾਣਗੇ, ਇਹ ਕਰ ਦੇਂਗੇ। ਇੱਕ ਬਾਈ ਬੋਲਿਆ ਸੀ, ਉਹਦੀ ਵੀਡੀਓ ਸੀ, ਮੈਨੂੰ ਨਾਂ ਨਹੀਂ ਯਾਦ, ਕਹਿੰਦਾ ਵੀਰੋ ਜੇ ਤੁਹਾਨੂੰ ਸਿੰਗਰ ਇੰਨੇ ਨਹੀਂ ਪਸੰਦ, ਕੀ ਸਿੰਗਰ ਤੁਹਾਨੂੰ ਇੰਨੇ ਨਹੀਂ ਪਸੰਦ, ਕਹਿੰਦਾ ਫਿਰ ਆਪਣੇ ਉੱਤੇ ਚ ਕੀ ਕਹਿੰਦੇ ਆ, ਵਿਆਹਾਂ 'ਚ ਆਪਣੇ ਤੁਸੀਂ ਢਾਡੀ ਲਾ ਲਿਆ ਕਰੋ। ਵੀਰ ਫਿਰ ਮੇਰੀ ਵੀ ਗੱਲ ਸੁਣ ਲੈ, ਜਦੋਂ ਕੋਈ ਸੁੱਖ ਦੁੱਖ ਦਾ ਪ੍ਰੋਗਰਾਮ ਹੁੰਦਾ ਤੁਸੀਂ ਫਿਰ ਡੀਜੇ ਲਾ ਲਿਆ ਕਰੋ, ਅਖੰਡ ਪਾਠ ਕਰਾਈ ਨਾ ਕਰੋ ਫਿਰ, ਠੀਕ ਹੈ ਨਾ ਵੀਰੇ? ਰਹੀ ਗੱਲ ਕਹਿੰਦੇ ਤੁਸੀਂ ਠੋਕਾਂਗੇ, ਦੇਖੋ ਭਰਾ, ਸ਼ੇਰ ਸ਼ੇਰ ਹੀ ਹੁੰਦਾ, ਕੁੱਤੇ ਕੁੱਤੇ ਹੁੰਦੇ ਨੇ। ਠੋਕਣ ਵਾਲੀਆਂ ਗੱਲਾਂ ਤੁਸੀਂ ਛੱਡ ਦਿਓ। ਮੈਂ ਹੈਗਾ ਸਮਾਣੇ ਦਾ ਵਿਕਰਮ ਸਿੰਘ ਖਾਲਸਾ, ਡਿਸਟ੍ਰਿਕਟ ਪਟਿਆਲਾ। ਫੋਨ ਨੰਬਰ ਹੈ ਮੇਰਾ 78373 51376। ਜਿਹਦਾ ਦਿਲ 'ਚ ਖਾਰ ਹੋਈ ਉਹ ਕੱਢ ਸਕਦਾ। ਵੀਰ ਲਈ ਦੋ ਲਾਈਨਾਂ ਲਿਖੀਆਂ ਸੀ, ਅੱਜ ਜ਼ਰੂਰ ਸੁਣਾਵਾਂਗੇ। ਹੋ ਮੈਂ ਪੰਜਾਬ ਦੀ ਕੀ ਕੀ, ਮੈਂ ਪੰਜਾਬ ਦੀ ਕੀ ਕੀ ਸਿਫਤ ਸੁਣਾਵਾਂ, ਹੋ ਵਿਕਦੇ ਨਸ਼ੇ, ਹੋ ਵਿਕਦੇ ਨਸ਼ੇ ਰੋਂਦੀਆਂ ਮਾਵਾਂ, ਹੋ ਧਰਤੀ ਪੰਜ ਦਰਿਆ ਦੀ ਰਾਣੀ, ਸ਼ਰਮ ਨਾ ਹੋ ਗਈ, ਸ਼ਰਮ ਨਾ ਹੋ ਗਈ ਪਾਣੀ ਪਾਣੀ। ਹੋ ਫਿਰਦੇ ਬੰਨ, ਹੋ ਫਿਰਦੇ ਬੰਨ ਸਮੈਕੀਏ ਡਾਰਾਂ, ਹੋ ਰਲੀਆਂ ਸਰੇਆਮ, ਹੋ ਰਲੀਆਂ ਸਰੇਆਮ ਸਰਕਾਰਾਂ, ਹੋ ਮਿਲ ਗਏ ਚੋਰ ਰਾਤਾਂ ਤੇ ਕੁੱਤੇ, ਬਈ ਲੋਕੀ ਅਣਖ, ਬਈ ਲੋਕੀ ਅਣਖ ਵੇਚ ਕੇ ਸੁੱਤੇ। ਹੋ ਪੈ ਗਈਆਂ ਵਿੱਚ, ਹੋ ਪੈ ਗਈਆਂ ਵਿੱਚ ਗਲਾਂ ਦੇ ਚੁੰਨੀਆਂ, ਹੋ ਗੁੱਤਾਂ ਗਈਆਂ ਧੜਾ ਧੜ ਮੁੰਨੀਆਂ, ਹੋ ਬਣ ਗਿਆ ਲੱਚਰ ਪੁਰਾ ਸਰਮਾਇਆ। ਇਹ ਸਿੰਗਰਾਂ ਗੰਦ, ਇਹ ਲੰਡੂ ਸਿੰਗਰਾਂ ਗੰਦ ਪੰਜਾਬ ਚ ਪਾਇਆ। ਹੋ SYL, ਹੋ SYL ਦਾ ਮੁੱਦਾ ਗਰਮਾਇਆ, ਹੋ ਜਿਹੜਾ ਅੱਜ ਕੱਲ ਗਿਆ ਉਠਾਇਆ। ਹੋ SYL ਦਾ ਮੁੱਦਾ ਗਰਮਾਇਆ, ਹੋ ਜਿਹੜਾ ਅੱਜ ਕੱਲ ਗਿਆ ਉਠਾਇਆ। ਬੱਲੇ ਖੱਟ ਦੇ ਹਵਾ ਨੇ ਫੋਕੀ, ਏ ਬੱਬਰਾਂ ਹਿੱਕ ਦੇ, ਇਹ ਬੱਬਰਾਂ ਹਿੱਕ ਦੇ ਜ਼ੋਰ ਤੇ ਰੋਕੀ, ਇਹ ਬੱਬਰਾਂ ਹਿੱਕ ਦੇ ਜ਼ੋਰ ਤੇ ਰੋਕੀ, ਇਹ ਸਿੰਘਾਂ ਨੇ ਹਿੱਕ ਦੇ ਜ਼ੋਰ ਤੇ ਰੋਕੀ।
ਹੁੰਦੇ ਕਤਲ ਥਾਣਿਆਂ ਲਾਗੇ, ਹੋ ਵੱਜ ਕੇ ਪੁਲਿਸ ਵਾਲਿਆਂ ਬਾਜੇ। ਹੋ ਹੁੰਦੇ ਕਤਲ ਥਾਣਿਆਂ ਲਾਗੇ, ਵੱਜ ਕੇ ਪੁਲਿਸ ਵਾਲਿਆਂ ਬਾਜੇ। ਹੋ ਗਿਆ ਗਰਕ ਪੰਜਾਬ ਦਾ ਬੇੜਾ, ਹੋ ਮਾਰੀਂ ਭਿੰਡਰਾਂ, ਹੋ ਮਾਰੀਂ ਧੀਰ ਵਾਲਿਆ ਗੇੜਾ, ਹੋ ਮਾਰੀਂ ਭਿੰਡਰਾਂ ਵਾਲਿਆ ਗੇੜਾ। ਧੰਨਵਾਦ ਵੀਰ ਜੀ। ਗੁਰਜੰਟ ਸਿੰਘ ਵੀਰ, ਸਲੂਟ ਹੈ ਤੈਨੂੰ, ਵਧੀਆ ਤੈਨੇ ਕੰਮ ਖਿੱਚ ਰੱਖਿਆ। ਕੋਈ ਚੱਕਰ ਨਹੀਂ, ਕੁੱਤੇ ਭੌਂਕਦੇ ਰਹਿੰਦੇ ਨੇ, ਸ਼ੇਰ ਫੇਰ ਵੀ ਆਪਣੀ ਤੋਰ ਨਹੀਂ ਛੱਡ ਦਿੰਦੇ। ਸਲੂਟ ਆ ਭਰਾ, ਖਿੱਚ ਕੇ ਰੱਖ।